ਰੱਬ ਦਾ ਨਾਮ ਬਾਕੀ, ਇੱਕ ਰਹੇਗਾ ਰੱਬ ਦਾ ਨਾਮ ਬਾਕੀ। ਇੱਕ ਰਹੇਗਾ ਰੱਬ ਦਾ ਨਾਮ ਬਾਕੀ, ਉਹ ਹੋਰ ਕੂੜੀਆਂ ਸਭ ਕਹਾਣੀਆਂ ਨੇ। ਬਈ ਜੋ ਦਿਸਦਾ ਸਭ ਫਨਾ ਹੋਸੀ, ਐਵੇਂ ਝੂਠੀਆਂ ਤਣੀਆਂ ਤਾਣੀਆਂ ਨੇ। ਮਾਇਆ ਦੌਲਤਾਂ ਇਕੱਠੀਆਂ ਕੀਤੀਆਂ ਜੋ ਸਭੇ ਇੱਥੇ ਹੀ ਛੱਡ ਕੇ ਜਾਣੀਆਂ ਨੇ। ਓਏ ਉੱਡ ਜਾਏਗੀ ਰੂਹ ਸੁਣ ਸਾਈਂ ਲੋਕਾ, ਨਹੀਂ ਆਵਣਾ ਵਗਿਆਂ ਪਾਣੀਆਂ ਨੇ, ਨਹੀਂ ਆਵਣਾ ਵਗਿਆਂ ਪਾਣੀਆਂ ਨੇ। ਕਰੀ ਕਮਾਈ ਇੱਥੇ ਹੀ ਰਹਿ ਗਈ, ਕਰੀ ਕਮਾਈ ਇੱਥੇ ਹੀ ਰਹਿ ਗਈ, ਹਰ ਸ਼ੈ ਛੱਡ ਕੇ ਜਾਣੀ ਪੈ ਗਈ। ਕਰੀ ਕਮਾਈ ਇੱਥੇ ਹੀ ਰਹਿ ਗਈ, ਹਰ ਸ਼ੈ ਛੱਡ ਕੇ ਜਾਣੀ ਪੈ ਗਈ। ਮਿਰਤਕ ਦੇ ਨਾਲ ਕਰੀ ਕਮਾਈ, ਮਿਰਤਕ ਦੇ ਨਾਲ ਕਰੀ ਕਮਾਈ, ਉਹ ਭੇਜ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਆਹ ਵੀ ਮੇਰਾ, ਉਹ ਵੀ ਮੇਰਾ, ਹਰ ਸ਼ੈ ਆਖੇ ਮੇਰੀ। ਆਹ ਵੀ ਮੇਰਾ, ਉਹ ਵੀ ਮੇਰਾ, ਹਰ ਸ਼ੈ ਆਖੇ ਮੇਰੀ। ਨਾ ਮੇਰੀ ਨਾ ਤੇਰੀ ਓ ਸੱਜਣਾ, ਅੰਤ ਸੁਆਹ ਦੀ ਢੇਰੀ। ਨਾ ਤੇਰੀ ਨਾ ਮੇਰੀ ਓ ਸੱਜਣਾ, ਅੰਤ ਸੁਆਹ ਦੀ ਢੇਰੀ। ਭੰਨ ਦਰਵਾਜ਼ੇ ਮੌਤ ਆ ਜਾਵੇ, ਭੰਨ ਦਰਵਾਜ਼ੇ ਮੌਤ ਆ ਜਾਵੇ, ਉਹ ਕੈਦ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਮਿੱਟੀ ਨੇ ਮਿੱਟੀ ਹੋ ਜਾਣਾ, ਸਮਝ ਬੇਸਮਝ ਪ੍ਰਾਣੀ। ਮਿੱਟੀ ਨੇ ਮਿੱਟੀ ਹੋ ਜਾਣਾ, ਸਮਝ ਬੇਸਮਝ ਪ੍ਰਾਣੀ। ਜਿਸ ਧਨ ਦੀ ਤੂੰ ਗਠੜੀ ਬੰਨ੍ਹੇਂ, ਓਏ ਉਹ ਤੇਰੇ ਨਾਲ ਨਹੀਂ ਜਾਣੀ। ਜਿਸ ਧਨ ਦੀ ਤੂੰ ਗਠੜੀ ਬੰਨ੍ਹੇਂ, ਉਹ ਤੇਰੇ ਨਾਲ ਨਹੀਂ ਜਾਣੀ।
ਹੱਕ ਪਰਾਏ ਤੇ ਅੱਖ ਰੱਖਣੀ, ਹੱਕ ਪਰਾਏ ਤੇ ਅੱਖ ਰੱਖਣੀ ਜਾਇਜ਼ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਣ ਨੂੰ ਜੇਬ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਣ ਨੂੰ ਜੇਬ ਨਹੀਂ ਹੁੰਦੀ। ਉਸ ਖੁਦਾ ਦੀ ਬੰਦਗੀ ਕਰ ਲੈ, ਉਸ ਖੁਦਾ ਦੀ ਬੰਦਗੀ ਕਰ ਲੈ, ਉਸ ਖੁਦਾ ਦੀ ਬੰਦਗੀ ਕਰਕੇ, ਉਸ ਖੁਦਾ ਦੀ ਬੰਦਗੀ ਕਰਕੇ, ਓਏ ਬੰਦਿਆ ਬਣ ਜਾ ਬੰਦਾ। ਬੂੰਗੇ ਵਾਲਿਆ ਵਿਰਕਾ ਤੂੰ ਕੋਈ ਤੇ ਕੰਮ ਕਰ ਚੰਗਾ। ਸਿਮਰਨ ਬਾਝੋਂ ਮਨ ਦੀ ਮੈਲ, ਸਿਮਰਨ ਬਾਝੋਂ ਮਨ ਦੀ ਮੈਲ ਸਫੇਦ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਣ ਨੂੰ ਜੇਬ ਨਹੀਂ ਹੁੰਦੀ। ਯਾਦ ਰੱਖੀਂ ਸੱਜਣਾ, ਕਫਣ ਨੂੰ ਜੇਬ ਨਹੀਂ ਹੁੰਦੀ, ਕਫਣ ਨੂੰ ਜੇਬ ਨਹੀਂ ਹੁੰਦੀ, ਕਫਣ ਨੂੰ ਜੇਬ ਨਹੀਂ ਹੁੰਦੀ। ਆਹ ਜਿਹੜੀਆਂ ਮੈਂ ਲਾਈਨਾਂ ਬੋਲੀਆਂ ਨੇ ਨਵੇਂ ਸਾਲ ਦੇ ਵਿੱਚ ਫਸਟ ਵੀਕ, ਇਹ ਮੇਰਾ ਰਿਕਾਰਡਡ ਹੋਇਆ, YouTube ਤੇ ਤੁਸੀਂ ਸੁਣ ਸਕਦੇ ਆ ਤੇ ਹੋਰ ਵੀ ਬੜਾ ਕੁਝ ਪਿਆ ਉਹਦੇ ਤੇ। ਤੇ ਆਹ ਉਚੇਚਾ ਮੈਂ ਰਿਕਾਰਡ ਕਰਾ ਕੇ ਆਇਆ ਤੇ ਨਵੇਂ ਸਾਲ ਦੇ ਫਸਟ ਵੀਕ ਤੇ ਤੁਹਾਡੇ ਰੂਬਰੂ ਕਰਾਂਗੇ। ਗੁਸਤਾਖੀ ਮਾਫ ਕਰਿਓ, ਅਣਜਾਣ ਹਾਂ, ਬੱਚਾ ਹਾਂ, ਸੰਗਤਾਂ ਦੇ ਮੂਹਰੇ ਜੇ ਕੋਈ ਗਲਤੀ ਹੋਵੇ ਖਿਮਾ ਦਾ ਜਾਚਕ ਹਾਂ। ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।